ਇਹ ਅਹਿਮ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ ਉਹੀ ਕੰਮ ਹੋਣ ਦਾ ਡਰ ਬਣ ਚੁੱਕਿਆ ਜਿਸ ਦਾ ਪਹਿਲਾਂ ਤੋਂ ਹੀ ਕਿਸਾਨ ਜ਼ਿਕਰ ਕਰ ਰਹੇ ਸੀ ਜਿਸ ਦਾ ਪਹਿਲਾਂ ਤੋਂ ਕਿਸਾਨਾਂ ਨੂੰ ਡਰ ਸੀ ਅਖਰ ਉਹੀ ਕੰਮ ਹੋਣ ਵਾਲਾ ਸਰਬਨ ਸਿੰਘ ਪੰਦੇੜ ਦੇ ਵੱਲੋਂ ਗੋਲਡਨ ਗੇਟ ਤੇ ਖੜ ਕੇ ਪੱਤਰਕਾਰਾਂ ਦੇ ਨਾਲ ਸੰਬੋਧਨ ਕਰਦੇ ਆ ਜਾਣਕਾਰੀ ਸਾਂਝੀ ਕਰਦੇ ਆ ਕਹਿ ਦਿੱਤਾ ਕਿ ਜਿੰਨੇ ਕਿਸਾਨ ਇੱਥੇ ਬੈਠੇ ਨੇ ਸਾਰਿਆਂ ਨੂੰ ਹੁਣੇ ਹੀ ਖਨੌਰੀ ਬਾਰਡਰ ਜਾਣਾ ਪੈ ਸਕਦਾ ਸਭ ਤਿਆਰ ਨੇ ਤਾਂ ਹੰਗਾਰਾ ਭਰਿਆ ਕਿ ਬਿਲਕੁਲ ਤਿਆਰ ਆ ਕਿਉਂਕਿ ਖਨੌਰੀ ਬਾਰਡਰ ਜਗਜੀਤ ਸਿੰਘ ਢੱਲੇਵਾਲ ਮਰਨ ਵਰਤ ਦੇ ਬੈਠੇ ਨੇ ਅੱਜ 36ਵੇਂ ਦਿਨ ਦੇ ਵਿੱਚ ਮਰਨ ਵਰਤ ਹੋ ਚੁੱਕਿਆ ਪ੍ਰਸ਼ਾਸਨ ਜਗਜੀਤ ਸਿੰਘ ਢੱਲੇਵਾਲ ਨੂੰ ਚੱਕ ਸਕਦਾ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਸ਼ਾਸਨ ਜਗਜੀਤ ਸਿੰਘ ਢੱਲੇਵਾਲ ਨੂੰ ਚੱਕਣ ਦੀਆਂ ਤਿਆਰੀਆਂ ਕਰ ਚੁੱਕਿਆ ਜੋ ਜਾਣਕਾਰੀ ਸਰਪੰਨ ਸਿੰਘ ਪੰਦੇੜ ਦੇ ਵੱਲੋਂ ਸਾਂਝੀ ਕੀਤੀ ਗਿਆ ਕਾ ਕਾ ਦਾ ਡਰ ਬਣ ਚੁੱਕਿਆ ਕਿਸ ਤਰੀਕੇ ਦੀ ਤਿਆਰੀਆਂ ਕਿਹੜਾ ਪ੍ਰਸ਼ਾਸਨ ਕਿੰਨੀ ਫੋਰਸ ਆ ਤਿਆਰ ਵਰ ਤਿਆਰ ਆ ਕਿਸ ਤਰੀਕੇ ਦਾ ਮਾਹੌਲ ਬਣ ਚੁੱਕਿਆ ਸਰਬਨ ਸਿੰਘ ਪੰਦੇੜ ਦੀ ਜਵਾਨੀ ਯਾਰ ਮੋਬਾਈਲ ਪੰਦੇ ਕੇਂਦਰ ਸਰਕਾਰ ਦੇ ਖਿਲਾਫ ਆ ਅੰਦੋਲਨ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਨਾ ਹਰਿਆਣਾ ਸਰਕਾਰ ਦੇ ਖਿਲਾਫ ਆ ਤੇ ਨਾ ਪੰਜਾਬ ਸਰਕਾਰ ਦੇ ਖਿਲਾਫ ਆ ਆਹ ਰਹੇ 13 ਫਰਵਰੀ ਤੋਂ ਚੱਲ ਰਿਹਾ ਅਰ 13 ਫਰਵਰੀ ਤੋਂ ਭਗਵੰਤ ਮਾਨ ਸਰਕਾਰ ਦਾ ਹੈ ਦਾਵਾ ਆ ਕਿ ਅਸੀਂ ਕਿਸਾਨਾਂ ਨਾਲ ਖੜੇ ਆ ਕਿਸਾਨਾਂ ਨਾਲ ਖੜੇ ਰਹਾਂਗੇ ਮੈਂ ਤੁਹਾਨੂੰ ਇਹੀ ਅਪੀਲ ਕਰਨੀ ਆ ਕਿ ਲੰਡਾ ਕੋਠੀ ਦੇ ਵਿੱਚ 5000 ਫੋਰਸ ਖੜੀ ਆ ਖਰੌਰੀ ਦੇ ਨੇੜੇ ਐਂਬੂਲੈਂਸਾਂ ਤਨਾਤ ਕੀਤੀਆਂ ਹੋਈਆਂ ਨੇ ਇਸ ਕਰਕੇ ਆਪਣੀ ਤਿਆਰੀ ਰੱਖਿਓ ਜਿੰਨੇ ਮੋਰਚੇ ਚੱਲ ਰਹੇ ਪੰਜਾਬ ਦੇ ਵਿੱਚ ਬੰਦ ਕਿਸੇ ਵળે ਵੀ ਖਨੌੜੀ ਨੂੰ ਇੱਕੋ ਚਾਲੇ ਪਾਉਣੇ ਪੈ ਸਕਦੇ ਆ ਤਿਆਰ ਜੇ ਠੀਕ ਹੈ ਜੀ ਇਸ ਕਰਕੇ ਸਰਕਾਰ ਦੇ ਹਰ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਾਂਗੇ ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ 5000 ਤੇ ਕਰੀਬ ਫੋਰਸ ਇਕੱਠੀ ਹੋਈ ਆ ਪਟਿਆਲਾ ਰੇਂਜ ਦੀ ਔਰ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਾਇਨਾਤ ਨੇ ਸਾਡੇ ਕਿਸਾਨ ਚੜ੍ਹਦੀ ਕਲਾਜ ਨੇ ਇੱਥੋਂ ਵੀ ਜੜੇ ਪਿੰਡਾਂ ਦੇ ਵਿੱਚ ਚੱਲ ਰਿਹਾ ਐਸ ਵੇਲੇ ਕਰਨੇ ਮਜਾਰੇ ਉਥੋਂ ਤੱਕ ਸਾਡੀ ਆਵਾਜ਼ ਜਾਣੀ ਚਾਹੀਦੀ ਆ ਵੀ ਇੱਥੋਂ ਖਨੌਰੀ ਨੂੰ ਚਾਲੇ ਬੰਦਾ ਹੁਕਮ ਕਿਸੇ ਵੇਲੇ ਵੀ ਤੁਹਾਡੇ ਕੋਲ ਆ ਸਕਦਾ ਵਾ ਇਸ ਕਰਕੇ ਮਨ ਕਰਕੇ ਤਿਆਰ ਹੋ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦੇ ਆਂ ਵੀ 3 ਕਰੋੜ ਪੰਜਾਬੀਆਂ ਨੂੰ ਚੈਲੰਜ ਨਾ ਕਰੋ ਆਪਣੀ ਫੋਰਸ ਦੀ ਵਰਤੋਂ ਨਾ ਕਰੋ ਬਾਜ ਆਜੋ ਆਮ ਆਦਮੀ ਪਾਰਟੀ ਦੇ ਨਕਸ਼ੇ ਤੇ ਵੀ ਨਹੀਂ ਲੱਭਣੀ ਇਹ ਬਾਈਬਲ ਕਲਾ ਕਾਂਡ ਦਾ ਵੀ ਵੱਡਾ ਕਾਂਡ ਹੋਗਾ ਇਹ ਭਰਾਓ ਤੁਹਾਨੂੰ ਸੂਝਨਾ ਦੇਣੀ ਸੀ ਵੀ ਭਗਵੰਤ ਮਾਨ ਸਰਕਾਰ ਮੋਤੀ ਦਾ ਹੱਥ ਮਟਾਉਣ ਜਾ ਰਹੀ ਆ ਅਸੀਂ ਅਜੇ ਵੀ ਸਮਝਦੇ ਆਂ ਯੋ ਬਾਹ ਜਾਵੇ ਔਰ ਕਿਸੇ ਕਿਸਮ ਦਾ ਜਿਹੜਾ ਉਹਦੇ ਮੰਤ ਫੈਸਲਾ ਹੋਇਆ ਉਹਨੂੰ ਵਾਪਸ ਲਵੇ ਔਰ ਸਾਰੇ ਜਿਹੜਾ ਅੰਦੋਲਨ ਅੱਜ ਪੂਰੇ ਪੰਜਾਬ ਚੱਲ ਰਿਹਾ ਦੋ ਫੋਰਮਾਂ ਦਾ ਜੇ ਹੁਕਮ ਹੋਊਗਾ ਇਹ ਚਾਲੇ ਖਨੌਰੀ ਬਾਡਰ ਨੂੰ ਬਾਹਰ ਜਾ ਸਕਦੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਯਾਰ ਮੋਬਾਈਲ ਪੰਡ ਕੇ ਕੇਂਦਰ ਸਰਕਾਰ ਦੇ ਖਿਲਾਫ ਆ ਅੰਦੋਲਨ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਨਾ ਹਰਿਆਣਾ ਸਰਕਾਰ ਦੇ ਖਿਲਾਫ ਆ ਤੇ ਨਾ ਪੰਜਾਬ ਸਰਕਾਰ ਦੇ ਖਿਲਾਫ ਆ ਆਹ ਇਹ 13 ਫਰਵਰੀ ਤੋਂ ਚੱਲ ਰਿਹਾ ਆ ਤੇ 13 ਫਰਵਰੀ ਤੋਂ ਭਗਵੰਤ ਮਾਨ ਸਰਕਾਰ ਦਾ ਹੈ ਦਾਵਾ ਆ ਬੇਸੀ ਕਿਸਾਨਾਂ ਨਾਲ ਖੜੇ ਆ ਕਿਸਾਨਾਂ ਨਾਲ ਖੜੇ ਰਹਾਂਗੇ ਮੈਂ ਤੁਹਾਨੂੰ ਇਹੀ ਆਪੇ ਕਰਨੀ ਆ ਤੇ ਲੰਡਾ ਕੋਠੀ ਦੇ ਵਿੱਚ 5000 ਫੋਰਸ ਖੜੀ ਆ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਨਾਤ ਕੀਤੀਆਂ ਹੋਈਆਂ ਨੇ ਇਸ ਕਰਕੇ ਆਪਣੀ ਤਿਆਰੀ ਰੱਖਿਓ ਜਿੰਨੇ ਮੋਰਚੇ ਚੱਲ ਰਹੇ ਪੰਜਾਬ ਦੇ ਵਿੱਚ ਬੰਦ ਕਿਸੇ ਵળે ਵੀ ਖਨੌਰੀ ਨੂੰ ਇਥੋਂ ਚਾਲੇ ਪਾਉਣੇ ਪੈ ਸਕਦੇ ਆ ਤਿਆਰ ਜੇ ਠੀਕ ਹੈ ਜੀ ਇਸ ਕਰਕੇ ਸਰਕਾਰ ਦੇ ਹਰ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਾਂਗੇ ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ 5000 ਦੇ ਕਰੀਬ ਫੋਰਸ ਇਕੱਠੀ ਹੋਈ ਆ ਪਟਿਆਲਾ ਰੇਂਜ ਦੀ ਔਰ ਖਨੌਰੀ ਨੇ ਨੇੜੇ ਐਂਬੂਲੈਂਸਾਂ ਤਾਇਨਾਤ ਨੇ ਸਾਡੇ ਕਿਸਾਨ ਚੜ੍ਹਦੀ ਕਲਾ 'ਚ ਨੇ ਇਤੋਂ ਵੀ ਜੜੇ ਪੰਜਾਬ ਦੇ ਵਿੱਚ ਚੱਲ ਰਿਹਾ ਇਸ ਵੇਲੇ ਧਰਨੇ ਮਜਾਰੇ ਉੱਥੋਂ ਤੱਕ ਸਾਡੀ ਆਵਾਜ਼ ਜਾਣੀ ਚਾਹੀਦੀ ਆ ਵੀ ਇੱਥੋਂ ਖਨੌਰੀ ਨੂੰ ਚੱਲੇ ਬੰਦਾ ਹੁਕਮ ਕਿਸੇ ਵੇਲੇ ਵੀ ਤੁਹਾਡੇ ਕੋਲ ਆ ਸਕਦਾ ਵਾ ਇਸ ਕਰਕੇ ਮਨ ਕਰਕੇ ਤਿਆਰ ਹੋ ਭਗਵਾਨ ਜਮਾਨ ਨੂੰ ਖੁੱਲਾ ਚੈਲੰਜ ਕਰਦੇ ਆ ਵੀ 3 ਕਰੋੜ ਪੰਜਾਬੀਆਂ ਨੂੰ ਚੈਲੰਜ ਨਾ ਕਰੋ ਆਪਣੀ ਫੋਰਸ ਦੀ ਗੁਰਵਰਤੋਂ ਨਾ ਕਰੋ ਬਾਜ ਆਜੋ ਆਮ ਆਦਮੀ ਪਾਰਟੀ ਦੇ ਨਕਸ਼ੇ ਤੇ ਵੀ ਨਹੀਂ ਲੱਭਣੀ ਇਹ ਬਾਈਬਲ ਕਲਾ ਕਾਂਡ ਨੂੰ ਵੀ ਵੱਡਾ ਕਾਂਡ ਹੋਗਾ ਇਹ ਭਰਾਓ ਤੁਹਾਨੂੰ ਸੂਚਨਾ ਦੇਣੀ ਸੀ ਕਿ ਭਗਵਾਨ ਦੀ ਬਾਣ ਸਰਕਾਰ ਮੋਤੀ ਦਾ ਹੱਥ ਮਟਾਉਣ ਜਾ ਰਹੀ ਆ ਅਸੀਂ ਅਜੇ ਵੀ ਸਮਝਦੇ ਆ ਕਿ ਉਹ ਬਾਝਾ ਜਾਵੇ ਔਰ ਕਿਸੇ ਕਿਸਮ ਦਾ ਜਿਹੜਾ ਉਹਦੇ ਮੰਤ ਫੈਸਲਾ ਹੋਇਆ ਉਹਨੂੰ ਵਾਪਸ ਲਵੇ ਔਰ ਸਾਰੇ ਜਿਹੜਾ ਅੰਦੋਲਨ ਅੱਜ ਪੂਰੇ ਪੰਜਾਬ ਚੱਲ ਰਿਹਾ ਦੋ ਫੋਰਮਾਂ ਦਾ ਜੇ ਹੁਕਮ ਹੋਊਗਾ ਇਹ ਚਾਲੇ ਖਨੋਰੀ ਬਾਰਡਰ ਨੂੰ ਪਾਏ ਜਾ ਸਕਦੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮਿਹਰਬਾਨੀ ਸਰ ਅੱਡੀ ਖਬਰ ਵੀ ਤਾਂ ਤੁਸੀਂ ਸੁਣਿਆ ਸਰਪੰਨ ਸਿੰਘ ਮੰਦਰ ਦੇ ਵੱਲੋਂ ਖੁਦਸ਼ਾ ਜਿਤਾਇਆ ਜਾ ਰਿਹਾ ਕਿ ਪ੍ਰਸ਼ਾਸਨ ਤਿਆਰ ਹੈ ਪਟਿਆਲਾ ਰੇਂਜ ਤੋਂ 5000 ਫੋਰਸ ਜਿਹੜੀ ਆ ਉਹ ਖਨੋਰੀ ਬਾਰਡਰ ਨੂੰ ਜਾਣ ਦੀ ਤਿਆਰੀ ਕਰ ਚੁੱਕੀ ਆ ਤੇ ਹੁਣ ਖਨੌਰੀ ਬਾਰਡਰ ਦੇ ਉੱਤੇ ਜੋ ਜਗਜੀਤ ਸਿੰਘ ਡੱਲੇਵਾਲ ਮਰਨਬਰ ਤੇ ਬੈਠੇ ਨੇ ਉਸ ਨੂੰ ਚੱਕਿਆ ਜਾ ਸਕਦਾ ਪਹਿਲਾਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਲੈ ਕੇ ਗਈ ਸੀ ਪੁਲਿਸ ਫਿਰ ਕਿਸਾਨਾਂ ਦੇ ਦਬਾਅ ਤੋਂ ਬਾਅਦ ਦੁਬਾਰਾ ਤੋਂ ਅੰਦੋਲਨ ਦੇ ਵਿੱਚ ਲਿਆਂਦਾ ਗਿਆ ਜਗਜੀਤ ਡੱਲੇਵਾਲ ਨੂੰ ਤਾਂ ਹੁਣ ਵੀ ਤਿਆਰੀਆਂ ਕਰਦੀਆਂ ਆ ਅਖਰ ਕਿਸ ਤਰੀਕੇ ਦੇ ਨਾਲ ਕਿਸਾਨ ਫੋਰਸ ਦਾ ਮੁਕਾਬਲਾ ਕਰਨਗੇ ਕਿਸ ਤਰੀਕੇ ਦਾ ਮਾਹੌਲ ਹੋਣ ਵਾਲਾ ਕਿਸ ਤਰੀਕੇ ਦਾ ਪਹਿਰਾ ਕਿਸਾਨ ਦੇ ਰਹੇ ਨੇ ਖਨੌਰੀ ਬਾਰਡਰ ਤੇ ਇਹ ਦੇਖਣ ਵਾਲੇ ਗੱਲ ਹੈ